ਫਿਰ ਮੈਂ ਅੱਜ ਸਵੇਰੇ ਵੀ ਕਿਹਾ ਸੀ ਵੀ ਉਹਨਾਂ ਦੀ ਗਲਤੀ ਨਹੀਂ ਗੀ, ਤੁਸੀਂ ਨਾ ਉਹਨਾਂ ਦਾ ਉਹਨਾਂ ਨੂੰ ਛੇੜਿਆ ਕਰੋ। ਇੱਕ ਗੱਲ ਮੇਰੀ ਸੁਣੋ, ਜਿਹੜੀ ਜਲੇਬੀ ਆ ਉਹ ਫੈਕਟਰੀ 'ਚ ਨਹੀਂ ਬਣਦੀ ਰਾਹੁਲ ਜੀ, ਜਲੇਬੀ ਆ ਜਿਹੜੀ ਉਹ ਹਲਵਾਈ ਦੇ ਤੇ ਕੜਾਹੀ ਚੜ੍ਹਦੀ ਆ। ਇਹ ਕਿਹੜੀ ਜਲੇਬੀ ਆ ਜਿੱਥੇ ਫੈਕਟਰੀ ਬਣਦੀ ਆ? ਇਹ ਜਲੇਬੀ ਅਮਰੀਕਾ 'ਚ ਭੇਜਣੀ ਆ, ਮੈਂ ਕੈਨੇਡਾ 'ਚ ਭੇਜਣੀ ਆ। ਹਰਿਆਣੇ 'ਚੋਂ ਬੋਲ ਰਹੇ ਸੀ, ਕਹਿੰਦੇ ਦਸ, ਵੀਹ, ਤੀਹ ਤੇ ਪੰਜਾਹ ਹਜ਼ਾਰ ਬੰਦੇ ਨੂੰ ਨੌਕਰੀ ਮੈਂ ਦੇ ਦੇਣੀ ਆ ਜਲੇਬੀਆਂ 'ਚ। ਆਪਣੇ ਹਿੰਦੁਸਤਾਨ ਸਭ ਤੋਂ ਵੱਧ ਮਰੂਤੀ, ਪੰਜਾਹ ਹਜ਼ਾਰ ਨੌਕਰੀ ਤਾਂ ਅੱਜ ਤੱਕ ਉਹ ਹਰਿਆਣਾ 'ਚ ਮਰੂਤੀ ਵਾਲੇ ਨਹੀਂ ਦੇ ਸਕੇ, ਮਰੂਤੀ ਸੁਜ਼ੂਕੀ ਵਾਲੇ। ਜਿਵੇਂ ਉਹ ਚਾਕਲੇਟ ਖਾਂਦੇ ਆ, ਆਦਤ ਬਾਹਰਲੀ ਚਾਕਲੇਟ ਵਾਲੀ ਆ, ਉਹਨਾਂ ਨੇ ਕਿਹਾ ਜਿਵੇਂ ਵੀ ਜਲੇਬੀ ਵੀ ਮਿੱਠੀ ਆ, ਇਹ ਵੀ ਸ਼ਾਇਦ ਫੈਕਟਰੀਆਂ 'ਚ ਹੀ ਬਣਦੀ ਹੋਊਗੀ ਚਾਕਲੇਟ ਵਾਂਗੂ, ਚਲਾਤਾ ਕੰਮ।
आज हमारे बीच में भारत सरकार में State Minister for M O F P I and State Railway Minister, आज हमारे जो प्रोग्राम चल रहे हैं, स्वच्छता अभियान, गांधी जयंती का प्रोग्राम और आज शाम को हमने खादी आश्रम से जो परचेजिंग का प्रोग्राम बनाया था, उस सब में मंत्री जी ने भाग लिया और प्रोत्साहन दिया लोगों को कि कैसे भारत को स्वच्छ रखना है, कैसे गांधी जी के आदर्शों पे चलना है और कैसे हमने अपनी जो विलेज इंडस्ट्री है उसको बचाना है। तो इससे फ़र्क पड़ता है बहुत। जब एक पर्सनैलिटी बोलती है टीवी पर तो लोग उसको फॉलो करते हैं। तो आज हम जहाँ पे परचेजिंग कर रहे हैं तो हमें देखकर मुझे लगता है सौ दो सौ लोगों ने परचेजिंग ज़रूर की होगी, सौ दो सौ लोगों ने परचेजिंग ज़रूर की होगी। इससे एक मैसेज आता है, जैसे पिछले दस साल में खादी आश्रम की सेल चार गुना बढ़ गई, फॉरेन से डिमांड आ गई। अभी हमने कई प्रोडक्ट देखे जो मैक्सिमम एक्सपोर्ट हो रहे हैं, उसकी एक मार्केटिंग का, उसका प्लेटफॉर्म का जरिया है। आज देखिए, मोदी सरकार में कोई भी मंत्री है या कोई भी हमारा कार्यकर्ता है बूथ लेवल तक का, वो सारे आज इसी काम पे जुड़े हुए हैं, या स्वच्छता का काम कर रहे हैं या गांधी जी के आदर्शों का जो भी उनके कार्य थे उसको फैला रहे हैं और खादी की सेल को बढ़ाने के लिए क्या क्या उपाय करने हैं उसका एक प्लेटफॉर्म तैयार कर रहे हैं। तो हमारे बीच में आज रमनीक जी दिल्ली से स्पेशल आए हैं फॉर चंडीगढ़ ओनली। तो आज इन्होंने यहाँ भारतीय जनता पार्टी के हमारे जो लोकल वर्कर्स हैं उनके साथ मिले, उनका भी हौसला बढ़ाया। तो मैं आशा करता हूँ, वैसे तो रमनीक जी चंडीगढ़ के ही रहने वाले हैं और टाइम टू टाइम चंडीगढ़ आते रहेंगे, और आशा भी करता हूँ चंडीगढ़ की जो समस्याएं हैं, जो इनके पास मंत्रालय हैं, उनको भी सॉल्व करने के लिए हमारा सहयोग करेंगे।
जहां मैं प्रेसिडेंट साहब का, वहीं मैं हमारे ਸੰਜੇ ਕੁਮਾਰ ਸ਼ਰਮਾ ਜੀ, ਔਰ ਸਭ ਤੋਂ ਜ਼ਰੂਰੀ ਤੁਸੀਂ ਸਾਰਿਆਂ ਨੇ ਦੇਖਿਆ ਵੀ ਕਿਸ ਤਰੀਕੇ ਨਾਲ, ਦੋ ਚੀਜ਼ਾਂ ਮੈਂ ਜ਼ਰੂਰ ਕਹਿਣਾ ਚਾਹੂੰਗਾ। ਜੇ ਅੱਜ ਪ੍ਰਧਾਨ ਮੰਤਰੀ ਜੀ ਨੇ, ਦੇਖੋ ਮੈਂ ਇਹ ਨਹੀਂ ਪਰ ਮੈਂ ਸੱਚਾਈ ਦੱਸਦਾ, ਅੱਜ ਤੱਕ ਤੁਸੀਂ ਕਹੋਗੇ ਸਿਆਸਤ ਸਿਆਸਤ ਨਹੀਂ ਕਰਨ ਦੀ ਗੱਲ, ਮੈਂ ਪੋਲਿਟਿਕਸ 'ਚ, ਮੈਂ ਅੱਜ ਚੌਥੀ ਟਰਮ ਆ ਮੇਰੀ ਮੈਂਬਰ ਪਾਰਲੀਮੈਂਟ ਦੀ, ਤੇ ਜੇ ਮੈਂ ਕਾਂਗਰਸ ਪਾਰਟੀ ਦੀ ਗੱਲ ਕਰਾਂ ਤਾਂ ਸਿਰਫ ਮਹਾਤਮਾ ਗਾਂਧੀ ਜੀ ਦੇ ਦਿਨ ਤੇ, ਜਯੰਤੀ ਦਿਨ ਤੇ, ਸਿਰਫ ਮਹਾਤਮਾ ਗਾਂਧੀ ਜੀ ਦੇ ਫੋਟੋ ਪਿਕਚਰ ਤੇ ਜਾ ਕੇ ਫੁੱਲ ਅਰਪਣ ਕਰਦੇ ਸੀ। ਦਸ ਸਾਲ ਤੋਂ ਦੇਖ ਰਹੇ ਸੀ ਪ੍ਰਧਾਨ ਮੰਤਰੀ ਜੀ ਨੂੰ ਕਿਸ ਤਰੀਕੇ ਨਾਲ ਸਾਡੇ ਮਹਾਤਮਾ ਗਾਂਧੀ ਜੀ, ਜਿਨ੍ਹਾਂ ਨੂੰ ਪਿਆਰ ਨਾਲ ਅਸੀਂ ਬਾਪੂ ਕਹਿੰਦੇ ਹਾਂ, ਲਾਲ ਕਿਲੇ ਤੋਂ ਲੈ ਕੇ ਉਹਨਾਂ ਦੀ ਸਵੱਛਤਾ ਅਭਿਆਨ ਦਾ ਜ਼ਿਕਰ ਕਰਦੇ ਕਰਦੇ ਅੱਜ ਕਿੱਥੇ ਪਹੁੰਚ ਗਏ। ਅੱਜ ਤੁਹਾਡੇ ਬੱਚੇ ਤੁਹਾਨੂੰ ਕਹਿੰਦੇ ਆ, ਸਕੂਲ ਤੋਂ ਆਪਣੇ ਪੇਰੈਂਟਸ ਨੂੰ ਕਹਿੰਦੇ ਆ ਵੀ ਨਹੀਂ, ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਲਾਲ ਕਿਲੇ ਤੋਂ ਇਹ ਗੱਲ ਕਹੀ ਆ ਵੀ ਸਫਾਈ, ਸਵੱਛਤਾ, ਸਵੱਛਤਾ ਹੀ ਸੇਵਾ। ਅੱਜ ਉਹਨਾਂ ਨੇ ਸਾਨੂੰ ਨਾਰਾ ਦੇ ਕੇ ਭੇਜਿਆ, ਸਵੱਛਤਾ ਹੀ ਸੇਵਾ। ਤੇ ਅੱਜ ਸਾਰਾ ਦਿਨ ਸਾਡੇ ਪੰਜਾਹ ਜਗ੍ਹਾ ਤੇ ਅੱਜ ਸਫਾਈ ਅਭਿਆਨ ਚੱਲਿਆ। ਗਵਰਨਰ ਸਾਹਿਬ ਵੀ ਸਵੇਰੇ, ਸਾਰੀ ਐਡਮਿਨਿਸਟ੍ਰੇਸ਼ਨ, ਬੀਜੇਪੀ ਸਾਰੀ ਅਲੱਗ-ਅਲੱਗ ਜਗ੍ਹਾ ਤੇ ਤੁਸੀਂ ਦੇਖਿਆ। ਅੱਜ ਦੂਜਾ ਸਾਨੂੰ ਇਹ ਸੀ ਖਾਦੀ, ਜੇ ਗਾਂਧੀ ਜੀ ਨਾਲ ਜਾਂ ਉਹ ਲੋਕ ਸਾਡੇ ਸਾਰਿਆਂ ਦੇ ਹੀ, ਕਿਸੇ ਦੇ ਨਹੀਂ, ਸਾਰਿਆਂ ਦੇ ਹੀ, ਜਿਹੜੇ ਪੀੜ੍ਹੀਆਂ, ਜਨਰੇਸ਼ਨ ਜਿਹੜੀਆਂ ਪਿੱਛੇ ਤਿੰਨ ਪੀੜ੍ਹੀਆਂ, ਉਹ ਸਾਰੀਆਂ ਆਜ਼ਾਦੀ ਦੀ ਲੜਾਈ 'ਚ ਲੱਗੀਆਂ ਹੋਈਆਂ ਸੀ, ਸਾਰੀਆਂ। ਹੁਣ ਮੈਨੂੰ ਇੱਕ ਬਜ਼ੁਰਗ ਮਿਲੇ ਸਰਦਾਰ ਜੀ, ਆਪਣੀਆਂ ਬੇਟੀਆਂ ਦੇ ਨਾਲ ਸੀ ਤੇ ਸਟੀਲ ਅਥਾਰਟੀ ਆਫ ਇੰਡੀਆ ਦੇ ਵਿੱਚ ਜੌਬ ਕਰਦੇ ਸੀ, ਉੜੀਸਾ 'ਚ ਸੀ, ਸਾਰੀ ਉਮਰ ਲਾਈ। ਅੱਜ ਰਿਟਾਇਰਮੈਂਟ ਹੋਣ ਰਿਟਾਇਰਡ ਹੋਣ ਤੋਂ ਬਾਅਦ ਆਪਣੇ ਇੱਕ ਪ੍ਰੋਫੈਸਰ ਨੇ, ਇੱਕ ਇਨਫੋਸਿਸ ਬਹੁਤ ਵੱਡੀ ਤਸਵੀਰ ਖਿਚਾਈ ਮੈਂ ਉਹਨਾਂ ਨਾਲ ਜਾ ਕੇ। ਦੇਖੋ ਉਹਨਾਂ 'ਚ ਕਿੰਨਾ ਆਪਣੇ ਦੇਸ਼ ਪ੍ਰਤੀ ਜਜ਼ਬਾ, ਤੇ ਅੱਜ ਉਹ ਤਕਰੀਬਨ ਅੱਸੀ ਈਅਰ ਓਲਡ ਉਹ ਸਾਡੇ ਹੋਣਗੇ ਬਜ਼ੁਰਗ, ਆਪਣੀ ਉਹ ਸਰੂਪ 'ਚ ਪੱਗ ਸਜਾਈ ਹੋਈ, ਦਾੜ੍ਹੀ ਸਜਾਈ ਹੋਈ, ਤੇ ਅੱਜ ਕਹਿੰਦੇ ਮੈਂ ਕਦੇ ਵੀ ਆਹ ਦਿਨ ਦੋ ਅਕਤੂਬਰ ਕਦੇ ਵੀ ਉਹ ਦਿਨ ਨਹੀਂ ਮਿਸ ਕਰਦਾ ਜਦੋਂ ਮੈਂ ਖਾਦੀ ਭੰਡਾਰ 'ਚ ਖਾਦੀ ਦੇ ਵਸਤਰ ਆਪਦੇ ਲਈ, ਆਪਣੇ ਪਰਿਵਾਰ ਲਈ, ਉਹਨਾਂ ਦੇ ਵਾਈਫ ਨਾਲ ਨਹੀਂ ਆਉਂਦੇ। ਇਸ ਤਰੀਕੇ ਨਾਲ ਇੱਕ ਨੌਜਵਾਨ ਮੈਂ ਹੁਣੀ ਉਹ ਉਤਲੇ ਸਟੇਅਰਸ ਪੌੜੀਆਂ ਚੜ੍ਹ ਰਿਹਾ ਸੀ, ਮੈਂ ਉਹਨਾਂ ਨਾਲ ਗੱਲ ਕਰਨ ਲੱਗ ਗਿਆ। ਉਹ ਕਹਿੰਦੇ ਮੈਂ ਅਮਰੀਕਾ ਤੋਂ ਆਇਆ, ਟੈਕਸਸ ਤੋਂ ਆਇਆ ਮੈਂ। ਖਾਸ ਤੌਰ ਤੇ ਅੱਜ ਦੇ ਦਿਨ 'ਚ ਮੈਂ ਉੱਥੇ ਵੀ ਖਾਦੀ ਸਾਡੇ ਸਾਰੇ ਪਾਉਂਦੇ ਆ, ਤੇ ਮੈਂ ਅੱਜ ਅਮਰੀਕਾ ਤੋਂ ਮੈਂ ਸੋਚਿਆ ਮੈਂ ਉਰੇ ਆ ਦਿਨ ਤੇ ਮੈਂ ਉਰੇ ਆ ਕੇ ਖਰੀਦਦਾਰੀ ਕਰਾਂ। ਇਹ ਖਾਦੀ, ਇਹ ਚਰਖਾ, ਚਰਖਾ ਜਦੋਂ ਇਹ ਆਪਾਂ ਕਿਸੇ ਵੇਲੇ ਸਭ ਤੋਂ ਵੱਧ, ਪ੍ਰਧਾਨ ਜੀ ਹੁਣੀ ਅਸੀਂ ਗੱਲਾਂ ਕਰ ਰਹੇ ਸੀ, ਅਠਾਰਵੀਂ ਸੈਂਚੁਰੀ ਸਭ ਤੋਂ ਇੰਡੀਆ ਨੰਬਰ ਵਨ ਸੀ ਕੱਪੜੇ 'ਚ, ਇਸ ਵਪਾਰ 'ਚ ਸਭ ਤੋਂ ਵੱਧ ਕਾਟਨ ਸਾਡੇ ਸੀ, ਨੰਬਰ ਵਨ। ਤੇ ਉਹ ਗਾਂਧੀ ਜੀ ਨੇ ਉਹ ਚਰਖਾ ਇੱਕ ਦੁਨੀਆ ਦੇ ਨਕਸ਼ੇ ਤੇ ਉਹਨੂੰ ਇੱਕ ਇੱਕ ਜੇ ਉਹਨੂੰ ਮੈਂ ਸਮਾਂ ਇੱਕ ਸਿੰਬਲ ਅਮਨ ਦਾ, ਸ਼ਾਂਤੀ ਦਾ, ਆਜ਼ਾਦੀ ਦਾ, ਉਹ ਚਰਖੇ ਨੂੰ ਬਣਾਇਆ। ਉਹਦੇ ਵਿੱਚ ਸਾਡੀਆਂ ਦੋ ਮਾਵਾਂ ਸਾਡੇ ਜਿਹੜੇ ਤੀਹ ਤੀਹ ਇਕੱਤੀ ਇਕੱਤੀ ਸਾਲ ਹੋ ਗਏ, ਮਾਤਾ ਅੰਗਰੇਜ਼ ਕੌਰ ਜੀ ਬੈਠੇ ਆ, ਮਾਤਾ ਸਲੀਮ ਇੱਥੇ, ਜਿਹੜੇ ਕਿ ਲਗਾਤਾਰ ਪੈਂਤੀ ਸਾਲ ਤੋਂ ਉਹਨਾਂ ਨੂੰ ਧਾਗਾ ਬਣਾ ਕੇ ਉਹ ਜਦੋਂ ਇਹ ਉਹਨਾਂ ਨੂੰ ਕਾਟਨ ਕਪਾਹ ਜਦੋਂ ਉਹਨਾਂ ਨੂੰ ਦਿੰਦੇ ਆ ਤੇ ਉਹ ਤੋਂ ਉਹ ਧਾਗਾ ਥ੍ਰੈਡ ਬਣਾ ਕੇ ਉਹ ਖਾਦੀ ਭੰਡਾਰ ਨੂੰ ਦਿੰਦੇ ਆ। ਉਦੋਂ ਬਾਅਦ ਇੱਕ ਯਮੁਨਾ ਨਗਰ ਦੇ ਕੋਲ ਇੱਕ ਪਿੰਡ, ਜਿਹੜਾ ਉਹ ਪਿੰਡ ਤੋਂ ਆਪਣਾ ਕੀ ਨਾਮ ਸੀ ਉਹਨਾਂ ਦਾ ਪਿੰਡ ਦਾ?
ਮੁਗਲ ਰਾਏਪੁਰ ਰਾਣੀ।
ਨਹੀਂ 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 ਦੂਜਾ ਮੁਗਲ ਵਾਲੀ, ਮੁਗਲ ਵਾਲੀ ਪਿੰਡ, ਉੱਥੇ ਦੇ ਟਵੈਲਥ ਤੋਂ ਬਾਅਦ ਸਾਡੀਆਂ ਬੱਚੀਆਂ ਤੇ ਸਾਡੀਆਂ ਭੈਣਾਂ ਸਪੈਸ਼ਲ, ਉਹ ਉੱਥੇ ਕਈ ਕਈ ਇਲਾਕੇ ਰਹਿ ਜਾਂਦੇ ਆ ਕੋਈ ਕਮੀ, ਪਰ ਉਹ ਉੱਥੇ ਦਾ ਸਾਰਾ ਇਹ ਪਿੰਡ ਆ ਜਿਹੜਾ ਇਸ ਖਾਦੀ ਨਾਲ ਜੁੜਿਆ।
ਯਮੁਨਾ ਨਗਰ ਮੁਗਲ ਵਾਲੀ।
ਤੇ ਇੱਕ ਸਾਡੇ ਅੱਸੀ ਸਾਲ ਤੋਂ ਉੱਤੇ ਉਹਨਾਂ ਨੂੰ ਇਹਨਾਂ ਦਾ ਟੇਲਰ ਆ ਜਿਹੜਾ, ਸਰਦਾਰ ਜੀ ਦਾ ਕੀ ਨਾਮ ਦੱਸਿਆ ਸੀ ਜੀ, ਜਿਹੜੇ ਟੇਲਰ ਨੇ, ਜਿਹੜੇ
ਬੜੇ ਬੜੈਲ ਚ ਟੇਲਰ
ਹਰਭਜਨ ਸਿੰਘ, ਹਰਭਜਨ ਸਿੰਘ।
ਹਰਭਜਨ ਸਿੰਘ ਜੀ, ਅਸੀਂ ਉਹਨਾਂ ਨੂੰ, ਮੈਂ ਪ੍ਰਧਾਨ ਜੀ ਨੂੰ ਕਿਹਾ ਬੜਾ ਜਿਨ੍ਹਾਂ ਨੂੰ ਸਨਮਾਨਿਤ ਵੀ ਕਰਾਂਗੇ, ਤੇ ਉਹ ਖਾਦੀ ਨਾਲ ਹੀ ਜੁੜੇ ਆ, ਇਹਨਾਂ ਦੇ ਟੇਲਰ ਨੇ ਉਹ ਜੁੜੇ।
ਫਰੋਮ ਬੜੈਲ।
ਇਸੇ ਤਰੀਕੇ ਨਾਲ ਰਜੇਸ਼ ਸ਼ਰਮਾ ਜੀ, ਸੁਖਵਿੰਦਰ ਕੌਰ ਜੀ, ਇਹ ਰਾਇਪੇ ਰਾਏਪੁਰ ਰਾਣੀ ਤੋਂ ਸਾਰੇ ਆਏ ਹੋਏ ਨੇ। ਤੇ ਮੈਂ ਸਾਰਿਆਂ ਨੂੰ ਜੀ ਆਇਆਂ ਕਰਦਾ, welcome ਕਰਦਾ। ਤੁਸੀਂ ਦੇਖਿਆ ਵੀ ਅਲੱਗ-ਅਲੱਗ ਚਰਖੇ ਲੱਗੇ ਹੋਏ ਆ। ਤੇ ਹਾਸੇ ਵਾਲੀ ਗੱਲ ਵੀ ਇੱਕ ਜ਼ਰੂਰ ਮੈਂ ਐਡ ਕਰਦਾ, ਮੇਰੀ ਮਾਂ ਨੇ ਕਹੀ ਇੱਕ, ਉਹ ਕਹਿਣ ਲੱਗੇ ਵੀ ਭਾਈ, ਮੈਂ ਕਿਹਾ ਜੀ ਤੁਸੀਂ ਘਰ 'ਚ ਨੂੰਹ ਆਏ ਸਭ ਕੁਛ ਆ, ਤੇ ਇਹ ਤਾਂ ਕੋਈ ਜ਼ਿਆਦਾ ਇਹਦੀ ਇਨਕਮ ਜਾਂ ਇਹਦੇ ਨਾਲ ਕੋਈ ਉਹ ਕਹਿੰਦੇ ਹੋਰ ਵੀ ਬੜੇ ਕੰਮ ਨੇ, ਪਰ ਮੈਂ ਮੋਬਾਈਲ ਦੇ ਟੈਲੀਫੋਨ ਤੋਂ ਦੇਖਣ ਤੋਂ, ਹੋਰ ਘਰ 'ਚ ਸੱਸ ਨੂੰਹਾਂ ਦੇ ਨੋਕ ਝੋਕ ਤੋਂ ਕਹਿੰਦੇ ਮੈਂ ਜ਼ਰੂਰ ਬਚੀ ਰਹਿੰਦੀ ਹਾਂ। ਮੈਂ ਆਪ ਉਹਨਾਂ ਨੇ ਇਹ ਗੱਲ ਕਹੀ, ਹਾਸੇ 'ਚ ਕਹੀ, ਤੇ ਮੈਂ ਕਹਿੰਦੇ ਉਸ ਤੋਂ ਬਚ ਕੇ ਆਪਣਾ ਇਹ 'ਚ ਦੋ ਚਾਰ ਘੰਟੇ ਲਾ ਲੈਂਦੀ ਹਾਂ ਤੇ ਮੈਨੂੰ ਲੋੜ ਨਹੀਂ ਪੈਂਦੀ ਕਿਸੇ ਹੋਰ ਚੀਜ਼ ਦੀ, ਨਾਲੇ ਕਮਾਈ ਕਰ ਲੈਂਦੀ ਹਾਂ। ਤੇ ਇਹ ਛੋਟੇ ਛੋਟੇ ਪਿੰਡਾਂ ਦੇ ਛੋਟੇ ਛੋਟੇ ਪਰਿਵਾਰਾਂ ਦੀਆਂ ਇਹ ਗੱਲਾਂ ਨੇ। ਤੇ ਅਸੀਂ ਇਹ ਖਾਦੀ ਨੂੰ ਅੱਜ ਮੋਦੀ ਸਾਹਿਬ ਨੇ ਹਰ ਕੋਨੇ ਤੇ, ਤੇ ਬੀਜੇਪੀ ਨੇ, ਚਾਹੇ ਕੋਈ ਮੰਤਰੀ ਆ ਚਾਹੇ ਕੋਈ ਸੰਤਰੀ ਆ, ਹਰ ਕਾਰਜਕਰਤਾ ਤੋਂ ਲੈ ਕੇ ਲੀਡਰ ਤੱਕ ਸਭ ਨੂੰ ਆਦੇਸ਼ ਦੇ ਕੇ ਵੀ ਗਾਂਧੀ ਜੀ ਆਪਣੇ ਗਲੀਆਂ 'ਚ, ਆਪਣੇ ਪਿੰਡਾਂ 'ਚ, ਆਪਣੇ ਮੁਹੱਲਿਆਂ 'ਚ ਜੇ ਸਫਾਈ ਆਪਾਂ ਬਿਮਾਰੀਆਂ ਤੋਂ ਕਿੰਨੀਆਂ ਤੋਂ ਬਚ ਸਕਦੇ ਹਾਂ, ਆਪਣੇ ਲਈ ਕਰਨੀ ਆਪਾਂ ਕਿਸੇ ਲਈ ਥੋੜ੍ਹੀ ਕਰਨੀ ਆ। ਪਰ ਉਹਨਾਂ ਦਾ ਜਿੱਦਣ ਦਾ ਜਿਵੇਂ ਇਹਨਾਂ ਨੇ ਕਿਹਾ ਇਹ ਗੱਲ ਸ਼ੁਰੂ ਕੀਤੀ ਆ, ਤੇ ਇੱਕ ਇਹ ਪ੍ਰਾਈਮ ਮਿਨਿਸਟਰ ਨੇ ਇਹ ਨਹੀਂ ਵੀ ਇੱਕ ਗੱਲ ਕਹਿ ਕੇ ਛੱਡਤੀ ਨਾ, ਉਹਨੂੰ ਲਗਾਤਾਰ ਕੈਰੀ ਕਰਦੇ ਆ, ਨਾਲ ਚੱਲਦੇ ਰਹਿੰਦੇ ਆ ਤੇ ਨਾਲ ਸਭ ਨੂੰ ਚਲਾਉਂਦੇ ਆ। ਤੇ ਮੇਰੀ ਅੱਜ ਬੱਚਿਆਂ ਨੂੰ ਸਵੇਰੇ ਵੀ ਇਹੀ ਅਪੀਲ ਸੀ ਵੀ ਆਪਣੇ ਪੇਰੈਂਟਸ ਨੂੰ, ਆਪਣੇ ਹੋਰਾਂ ਨੂੰ ਇਸ ਦੀ ਅਵੇਅਰਨੈਸ ਨਾਲ ਕਰਦੇ ਰਹਿਣਾ, ਤਾਂ ਹੀ ਸਾਡਾ ਇਹ ਮਕਸਦ ਆ। ਤੇ ਵੱਧ ਤੋਂ ਵੱਧ ਖਾਦੀ ਆ ਕੇ ਜ਼ਰੂਰ ਖਰੀਦੋ ਵੀ, ਖਾਦੀ ਪਾਓ ਵੀ। ਆਪਾਂ ਮੈਂ ਨਹੀਂ ਮਾੜਾ ਕਿਸੇ ਨੂੰ, ਫੈਬ ਇੰਡੀਆ ਆਪਣੀ ਜਗ੍ਹਾ ਏ, ਹੋਰ ਬ੍ਰਾਂਡ ਆਪਣੀ ਜਗ੍ਹਾ ਨੇ, ਬਹੁਤ ਵਧੀਆ ਨੇ, ਮੈਂ ਨਹੀਂ ਕਿਸੇ ਨੂੰ ਕਹਿੰਦਾ, ਪਰ ਜੇ ਉਹ ਕਿਸੇ ਨੂੰ ਰੋਜ਼ਗਾਰ ਚਾਰ ਸੌ ਬੰਦੇ ਨੂੰ ਦਿੰਦੀ ਆ, ਖਾਦੀ ਜਿਹੜੀ ਇਹ ਚਾਰ ਹਜ਼ਾਰ ਬੰਦੇ ਨੂੰ ਕੰਮ ਦੇ ਰਹੇ ਆ, ਜੁੜੇ ਹੋਏ ਆ, ਪਿੰਡ ਦੇ ਰੂਰਲ ਲੋਕ ਜੁੜੇ ਹੋਏ ਆ ਇਹਦੇ ਨਾਲ, ਆਮ ਮੁਹੱਲਿਆਂ ਦੇ ਲੋਕ ਜੁੜੇ ਹੋਏ ਆ। ਤੇ ਜੇ ਤੁਸੀਂ ਖਾਦੀ ਅੱਜ ਇਹ ਨਹੀਂ ਕੋਈ ਮਹਿੰਗਾ ਤੋਂ ਮਹਿੰਗਾ ਵੀ ਆ, ਪੰਜ ਹਜ਼ਾਰ ਰੁਪਏ ਮੀਟਰ ਵੀ ਆ, ਇਹ ਨਹੀਂ ਤੁਸੀਂ ਕਿਤੇ ਇਸ ਗੱਲ 'ਚ ਵੀ ਦੂਜੇ ਬ੍ਰਾਂਡ ਨੇ ਉਹ ਮਹਿੰਗੇ ਨੇ, ਜੇ ਮਹਿੰਗਾ ਲੈਣਾ ਮਹਿੰਗਾ ਵੀ ਪੰਜ ਹਜ਼ਾਰ ਰੁਪਏ ਦਾ ਵੀ ਉਹ ਬੰਗਾਲ ਦਾ ਜਾਂ ਅਸਾਮ ਦਾ ਉਹ ਥ੍ਰੈਡ ਆ, ਧਾਗਾ ਜਿਹਦੇ ਨਾਲ ਬਣਦੇ ਆ। ਤੇ ਉਹ ਖਾਦੀ ਆ ਜਿਹੜੀ ਉਹ ਆਮ ਪਾਉਣ ਲਈ ਉਹ ਸੌ ਰੁਪਏ ਮੀਟਰ ਵੀ ਆ। ਇਸ ਕਰਕੇ ਹਰ ਚੀਜ਼ ਆ, ਪਰ ਖਾਦੀ ਨੂੰ ਪ੍ਰਮੋਟ ਕਰੋ ਜਿਹਦੇ ਨਾਲ ਸਾਡੀਆਂ ਇਹ ਮਾਵਾਂ ਭੈਣਾਂ ਪਰਿਵਾਰ ਜੁੜੇ ਹੋਏ ਨੇ। ਤੇ ਤੁਹਾਡਾ ਖਾਸ ਤੌਰ ਤੇ ਧੰਨਵਾਦ ਜੋਸ਼ੀ ਜੀ, ਸਾਰਾ ਪਰਿਵਾਰ ਬੀਜੇਪੀ ਦਾ, ਸਾਡੇ ਯੂਥ ਖਾਸ ਤੌਰ ਤੇ ਯੁਵਾ ਸਾਡੇ ਬੀਜੇਪੀ ਦੇ ਕਾਰਜਕਰਤਾ ਬਹੁਤ ਵੱਡੀ ਇੱਥੇ ਮੁਹਿੰਮ ਚਲਾ ਰਹੇ ਆ, ਉਹਨਾਂ ਨੇ ਵੀ ਸਾਰਿਆਂ ਨੇ ਖਰੀਦਦਾਰੀ ਵੀ ਕੀਤੀ ਆ, ਤੇ ਸਾਰਿਆਂ ਦਾ ਮੈਂ ਇਸ ਗੱਲ ਲਈ ਧੰਨਵਾਦ ਕਰਦਾ। ਬਹੁਤ ਹੀ ਅੱਛਾ ਅੱਜ ਸਾਰਾ ਦਿਨ ਰਿਹਾ ਏ ਗਾਂਧੀ ਜੀ ਦੇ ਉਹਨਾਂ ਨੂੰ ਯਾਦ ਕਰਦੇ ਹੋਏ। ਬੜੇ ਵੱਡੇ ਅੱਜ ਪ੍ਰੋਗਰਾਮ ਸਾਰੇ ਦੇਸ਼ ਭਰ 'ਚ। ਦੇਖੋ ਨਾ, ਐ ਹੁੰਦੀ ਹੈ ਜੇ ਕਿਸੇ ਦੀ ਕਿਸੇ ਨੂੰ ਵਾਕਈ ਜੇ ਕਿਸੇ ਨੂੰ ਪਿਆਰ ਕਰਨਾ, ਜੇ ਸਾਡੇ ਲਈ ਕੁਝ ਕਰਕੇ ਗਿਆ ਕੋਈ, ਉਹਨੂੰ ਲਗਾਤਾਰ। ਤੇ ਅੱਜ ਗੱਲਾਂ ਕਰਨ ਵਾਲੇ ਬੜੇ ਕਰਨਗੇ, ਪਰ ਅੱਜ ਅਸਲੀ ਜੇ ਗਾਂਧੀ ਜੀ ਦੇ ਨਕਸ਼ੇ ਕਦਮਾਂ ਤੇ ਜਾਂ ਗਾਂਧੀ ਨੂੰ ਕੋਈ ਯਾਦ ਕਰ ਰਿਹਾ, ਉਹ ਨਿਭਾ ਰਿਹਾ, ਤੇ ਉਹ ਸਾਡੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ। ਦੇਖੋ ਦੋ ਗੱਲਾਂ ਕੀਤੀਆਂ, ਇੱਕ ਤਾਂ ਜਲੇਬੀ ਵਾਲੀ, ਇੱਕ ਕੋਈ ਹੋਰ ਵੀ ਕੀਤੀ ਆ।
ਕਿਹਦੇ ਬਾਰੇ ਪੁੱਛਣਾ ਚਾਹੁੰਦੇ ਹੋ ਤੁਸੀਂ? ਨਹੀਂ, ਉਹ ਦੇਖੋ ਉਹਨਾਂ ਦਾ ਕਸੂਰ ਨਹੀਂਗਾ। ਫਿਰ ਮੈਂ ਅੱਜ ਸਵੇਰੇ ਵੀ ਕਿਹਾ ਸੀ ਵੀ ਉਹਨਾਂ ਦੀ ਗਲਤੀ ਨਹੀਂਗੀ, ਤੁਸੀਂ ਨਾ ਉਹਨਾਂ ਦਾ ਉਹਨਾਂ ਨੂੰ ਛੇੜਿਆ ਕਰੋ। ਇੱਕ ਗੱਲ ਮੇਰੀ ਸੁਣੋ, ਜਿਹੜੀ ਜਲੇਬੀ ਆ ਉਹ ਫੈਕਟਰੀ 'ਚ ਨਹੀਂ ਬਣਦੀ ਰਾਹੁਲ ਜੀ, ਜਲੇਬੀ ਆ ਜਿਹੜੀ ਉਹ ਹਲਵਾਈ ਦੇ ਤੇ ਕੜਾਹੀ ਚੜ੍ਹਦੀ ਆ, ਉਹਦੇ ਵਿੱਚ ਜਲੇਬੀ। ਇਹ ਕਿਹੜੀ ਜਲੇਬੀ ਆ ਜਿੱਥੇ ਫੈਕਟਰੀ ਬਣਦੀ ਆ? ਉਹ ਕਹਿੰਦੇ ਜੀ ਮੈਂ ਇਹ ਜਲੇਬੀ ਅਮਰੀਕਾ 'ਚ ਭੇਜਣੀ ਆ, ਮੈਂ ਕੈਨੇਡਾ 'ਚ ਭੇਜਣੀ ਆ, ਉਹ ਸਾਰੇ ਕੁਛ ਹੀ ਜਾਂਦਾ ਏ, ਪਰ ਫੈਕਟਰੀ ਨਹੀਂ ਹੁੰਦੀ। ਉਹ ਫੇਰ ਅੱਗੇ ਕਹਿ ਗਏ, ਹਰਿਆਣੇ 'ਚੋਂ ਬੋਲ ਰਹੇ ਸੀ, ਕਹਿੰਦੇ ਦਸ, ਵੀਹ, ਤੀਹ ਤੇ ਪੰਜਾਹ ਹਜ਼ਾਰ ਬੰਦੇ ਨੂੰ ਨੌਕਰੀ ਮੈਂ ਦੇ ਦੇਣੀ ਹੈ ਜਲੇਬੀਆਂ 'ਚ। ਹੁਣ ਮੈਨੂੰ ਇਹ ਗੱਲ ਦੱਸੋ, ਇੱਕ ਮਰੂਤੀ ਸਭ ਤੋਂ ਵੱਡੀ ਕਾਰ ਆ ਨਾ ਆਪਣੇ ਹਿੰਦੁਸਤਾਨ, ਸਭ ਤੋਂ ਵੱਧ ਮਰੂਤੀ ਉਹ ਹਰਿਆਣੇ 'ਚ ਆ। ਉਹ ਪੰਜਾਹ ਹਜ਼ਾਰ ਨੌਕਰੀ ਤਾਂ ਅੱਜ ਤੱਕ ਉਹ ਹਰਿਆਣਾ 'ਚ ਮਰੂਤੀ ਵਾਲੇ ਨਹੀਂ ਦੇ ਸਕੇ, ਮਰੂਤੀ ਸੁਜ਼ੂਕੀ ਵਾਲੇ। ਇਹ ਇਹੋ ਜਿਹੀ ਕਿਹੜੀ ਜਲੇਬੀ ਬਣਾਉਣੀ ਆ ਜਿਹੜੀ? ਇਸ ਕਰਕੇ ਯਾਰ ਬੇਮਾਇਨਾ ਗੱਲਾਂ ਨੇ, ਨਾ ਇਹ ਗੱਲਾਂ ਤੇ ਧਿਆਨ ਦਿਆ ਕਰੋ। ਉਹ ਉਹਨਾਂ ਨੂੰ ਕੋਈ ਜੋ ਸਮਝਾ ਦਿੰਦਾ, ਜਲੇਬੀਆਂ ਤਾਂ ਆਪਣੇ ਖਾਂਦੇ ਹੀ ਆ ਪੰਜਾਬ ਹਰਿਆਣੇ 'ਚ, ਕੋਈ ਸ਼ੱਕ ਨਹੀਂ। ਉਹ ਕਿਤੇ ਜਲੇਬੀ ਲੈ ਆਇਆ, ਉਹਨਾਂ ਨੇ ਉਸ ਜਿਵੇਂ ਉਹ ਚਾਕਲੇਟ ਖਾਂਦੇ ਆ, ਆਦਤ ਬਾਹਰਲੀ ਚਾਕਲੇਟ ਵਾਲੀ ਆ, ਉਹਨਾਂ ਨੇ ਕਿਹਾ ਜਿਵੇਂ ਵੀ ਜਲੇਬੀ ਵੀ ਮਿੱਠੀ ਆ, ਇਹ ਵੀ ਸ਼ਾਇਦ ਫੈਕਟਰੀਆਂ 'ਚ ਹੀ ਬਣਦੀ ਹੋਊਗੀ, ਉਹ ਚਾਕਲੇਟ ਵਾਂਗੂ ਉਹ ਚਲਾਤਾ ਕੰਮ। ਇਸ ਕਰਕੇ ਇਹ ਬੜਾ ਸੀਰੀਅਸ ਮੁੱਦਾ ਹੈ, ਇਹ ਇਹ ਕੋਈ ਨਾਰਮਲ ਗੱਲ ਨਹੀਂ ਕਿ ਬੜੀ ਸੀਰੀਅਸ ਗੱਲ ਆ ਰਾਹੁਲ ਜੀ ਦੀ। ਜੇ ਤੁਸੀਂ ਕਰਦੇ ਹੋ ਉਹਨਾਂ ਨੂੰ, ਹਜੇ ਹਜੇ ਦੇਖੋ ਦੋ ਹਜ਼ਾਰ ਚਾਰ ਦੇ ਲੱਗੇ ਆ, ਦੋ ਹਜ਼ਾਰ ਚਾਰ ਤੋਂ ਚੌਵੀ ਆ ਗਿਆ, ਚੌਵੀ ਸਾਲ ਤੋਂ ਉੱਤੇ ਹੋ ਗਏ, ਹਜੇ ਤੱਕ ਉਹ ਜਲੇਬੀ ਦਾ ਅੰਤਰ ਨਹੀਂ ਉਹਨਾਂ ਨੂੰ ਪਤਾ ਵੀ ਇਹ ਫੈਕਟਰੀ 'ਚ ਬਣਦੀ ਹੈ ਜਾਂ ਹਲਵਾਈ ਬਣਾਉਂਦਾ। ਇੱਕ ਹਾਂ, ਦੂਜੀ ਗੱਲ ਤੁਸੀਂ ਕਿਹੜੀ ਪੁੱਛਣਾ ਚਾਹੁੰਦੇ ਹੋ ਜਿਹੜੀ ਉਹਨਾਂ ਨੇ ਕਿਹਾ?
ਸ਼ੁਕਰ ਕਰੋ ਜਲੇਬੀ ਦਾ ਨਾਮ ਲਿੱਤਾ, ਅਮਰਤੀ ਨਹੀਂ ਕਹਿ ਦਿੱਤਾ।
ਇੱਕ ਨਾ ਨਹੀਂ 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 ਅੰਬ ਨੂੰ ਨਹੀਂ, ਉਹਨਾਂ ਨੇ ਗੱਲ ਕੀਤੀ ਆ। ਦੇਖੋ ਕਈ ਵਾਰ ਯਾਰ ਸਮਝੀ, ਮਤਲਬ ਕੱਲ ਮੈਂ ਸੁਣ ਰਿਹਾ ਸੀ, ਉਹ ਕਹਿੰਦੇ ਜਿਵੇਂ ਤੁਸੀਂ ਕਿਹਾ ਇਹ ਗੱਲ ਤੁਹਾਡੀ ਠੀਕ ਆ, ਉਹ ਕਹਿੰਦੇ ਜੀ ਡੰਕੀ ਰਾਹੀਂ ਹਰਿਆਣੇ ਦੇ ਮੁੰਡੇ, ਇਹਨਾਂ ਨੂੰ ਇੱਕ ਤਾਂ ਇਹ ਨਹੀਂ ਪਤਾ ਭਾਈ ਸਾਹਿਬ ਸਾਡੇ ਪੰਜਾਬ ਜਲੰਧਰ ਦੁਆਬੇ ਦੀ ਜੇ ਗੱਲ ਕਰਾਂ, ਤਿੰਨ ਤਿੰਨ ਪੀੜ੍ਹੀਆਂ ਹੋ ਗਈਆਂ ਜਾਂਦਿਆਂ ਨੂੰ, ਨੱਬੇ ਤੋਂ ਇਹ ਸ਼ੁਰੂ ਹੋਇਆ ਹੋਇਆ ਕੰਮ, ਪਰ ਉਹਨਾਂ ਨੂੰ ਇਹ ਗੱਲ ਓਨਾ ਚਿਰ ਪਤਾ ਨਹੀਂ ਲੱਗਦੀ ਜਿੰਨਾ ਇੱਕ ਚਿਰ ਪਿਕਚਰ ਨਾ ਬਣੇ। ਉਹ ਸ਼ਾਹਰੁਖ ਖਾਨ ਦੀ ਪਿਕਚਰ ਆਈ ਹੈ ਨਾ ਡੰਕੀ, ਉਹ ਤੋਂ ਹੁਣ ਉਹਨਾਂ ਨੂੰ ਪਤਾ ਲੱਗ ਗਈ ਇਹ ਗੱਲ, ਤਾਂ ਉਹਨਾਂ ਨੇ ਇਹ ਚਲਾਤੀ। ਉਹ ਇੱਥੇ ਭਾਈ ਸਾਹਿਬ ਇਹ ਤਿੰਨ ਤਿੰਨ ਪੀੜ੍ਹੀਆਂ ਤੇ ਇਹ ਭਰੇ ਪਏ ਨੇ ਲੋਕ, ਅੱਜ ਦੇ ਨਹੀਂ।
ਮਾਲਵੇ 'ਚ ਜਾਂ ਹਰਿਆਣੇ 'ਚ ਇਹ ਤਾਂ ਨੱਬੇ ਦਾ ਕੰਮ ਚੱਲ ਰਿਹਾ। ਉਹਨਾਂ ਨੂੰ ਅੱਜ ਕਿਸੇ ਨੇ ਦੱਸਤੀ ਇਹ ਗੱਲ, ਮਿਲਾਤਾ ਕੋਈ, ਉਹਨਾਂ ਨੇ ਇਹ ਗੱਲ ਬਣਾਤੀ। ਭਾਈ ਸਾਹਿਬ, ਦਸ ਸਾਲ ਦਸ ਸਾਲ ਤੁਹਾਡੀ ਸਰਕਾਰ ਰਹੀ, ਤੁਹਾਨੂੰ ਕਿਸੇ ਨੇ ਨਹੀਂ ਦੱਸਿਆ ਯੂਪੀਏ 'ਚ ਵੀ ਡੰਕੀ ਕੀ ਹੁੰਦਾ ਹੈ ਜਾਂ ਕਿਵੇਂ ਜਾ ਰਹੇ ਆ ਸਾਡੇ ਬਾਹਰ? ਤੁਹਾਨੂੰ ਕਿਸੇ ਨੇ ਨਹੀਂ ਦੱਸਿਆ? ਦਸ ਸਾਲ ਹਰਿਆਣੇ 'ਚ ਤੁਹਾਡੀ ਸਰਕਾਰ ਰਹੀ, ਉਰੇ ਕੈਪਟਨ ਅਮਰਿੰਦਰ ਸਿੰਘ ਜੀ ਦੀ ਸਰਕਾਰ ਰਹੀ ਪੰਜਾਬ 'ਚ ਦੋ ਵਾਰ, ਤੁਹਾਨੂੰ ਕਿਸੇ ਨੇ ਨਹੀਂ ਇਹਦੀ ਜਾਣਕਾਰੀ ਦਿੱਤੀ। ਇਹ ਤੁਹਾਨੂੰ ਅੱਜ ਪਤਾ ਲੱਗਿਆ। ਤੁਸੀਂ ਅੰਦਾਜ਼ਾ ਲਾਓ ਇਹ ਬੰਦਾ ਕਿੰਨਾ ਪਿੱਛੇ ਆ। ਇਹ ਗੱਲ ਪੰਜਾਬ ਦੀਆਂ ਤਿੰਨ ਪੀੜ੍ਹੀਆਂ, ਹਰਿਆਣੇ ਦੀਆਂ ਤਿੰਨ ਪੀੜ੍ਹੀਆਂ ਜਾ ਕੇ ਉੱਥੇ ਸੈਟਲ ਹੋ ਗਈਆਂ, ਬਸ ਗਈਆਂ ਇਹ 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 ਰੂਟਾਂ ਥਾਈਂ ਜਾਂਦੇ ਹੋਏ, ਚਾਹੇ ਇਹ ਚਾਹੇ ਮੈਕਸੀਕੋ ਦਾ ਰੂਟ ਆ, ਕੋਲੰਬੀਆ ਦਾ ਰੂਟ ਆ, ਚਾਹੇ ਕਿੱਡਾ ਵੱਡਾ। ਇਹਨਾਂ ਨੂੰ ਇਹ ਦੱਸੋ, ਜਿਹੜਾ ਮਾਲਟਾ ਟ੍ਰੈਜਡੀ ਹੋਈ ਸੀ ਬੋਟ ਦੀ, ਉਹ ਕਦ ਹੋਈ ਸੀ? ਕਿੰਨਾ ਚਿਰ ਪਹਿਲਾਂ ਹੋਈ ਸੀ? ਉਸ ਉਸ ਸ਼ਿਪ, ਉਸ ਬੋਟ ਦੇ ਰਾਹੀਂ ਦੋ ਦੋ ਤਿੰਨ ਤਿੰਨ ਚਾਰ ਚਾਰ ਸੌ ਬੰਦਾ ਜਿਹੜਾ ਏ ਉਹ ਉੱਥੇ ਜਾਂਦਾ ਏ, ਤੇ ਸਾਡਾ ਤਾਂ ਸਾਰਾ ਦੁਆਬਾ ਇਹ ਖਾਲੀ ਹੋਇਆ ਪਿਆ। ਹੁਣ ਮਾਲਵਾ, ਇਹ ਹਰਿਆਣਾ, ਇਹ ਜਨਾਬ ਨੂੰ ਹੁਣ ਸੁਰਤ ਆਈ ਆ ਵੀ ਜਦੋਂ ਇਸ ਕਰਕੇ ਕੋਈ ਪਤਾ। ਦੋ ਗੱਲਾਂ ਇਹਨਾਂ ਨੇ ਹਰਿਆਣੇ 'ਚ ਕੀਤੀਆਂ ਏ, ਉਹ ਦੋਨੋਂ ਹੀ ਉਹ ਗੱਲਾਂ ਕੀਤੀਆਂ ਜਿਹੜਾ ਅਣਜਾਣ ਬੰਦਾ ਵੀ ਡੰਕੀ ਹੁਣ ਇਹਨਾਂ ਨੂੰ ਪਤਾ ਲੱਗਿਆ ਤੇ ਦੂਜੀ ਜਲੇਬੀ ਦਾ ਇਹਨਾਂ ਨੂੰ ਪਤਾ ਲੱਗਿਆ। ਇਸ ਕਰਕੇ ਬਚੋ ਇਹਨਾਂ ਤੋਂ ਜੇ ਬਚ ਸਕਦੇ ਹੋ। ਜਿਹਨੂੰ ਇਹ ਗੱਲਾਂ ਹਜੇ ਤੱਕ ਪਤਾ ਹੀ ਨਹੀਂ, ਉਹ ਲੀਡਰ ਆਫ ਆਪੋਜੀਸ਼ਨ ਕਾਹਦਾ ਹੈ? ਮੈਂ ਤਾਂ ਪਾਰਲੀਮੈਂਟ 'ਚ ਪੁੱਛੂੰਗਾ ਜਨਾਬ ਵੀ ਇਹ ਆਪਾਂ ਨੂੰ ਬੜੀ ਚੰਗੀ ਗੱਲ ਆ ਜੇ ਹੁਣ ਪਤਾ ਲੱਗਿਆ, ਤੁਸੀਂ ਤਾਂ ਤੀਹ ਚਾਲੀ ਸਾਲ ਪਿੱਛੇ ਹੋ ਹਜੇ ਆਪਣੀ ਉਮਰ ਦੇ ਹਿਸਾਬ ਦੇ ਨਾਲ। ਧੰਨਵਾਦ।
ਸੁਨੀਲ ਜਾਖੜ ਬਾਰੇ ਜ਼ਰੂਰ ਬਿੱਟੂ ਜੀ, ਇੱਕ ਕਿ ਸੁਨੀਲ ਜਾਖੜ ਕਿਹਾ ਜਾ ਰਿਹਾ ਵੀ ਪੰਜਾਬ ਦੀ ਜਿਹੜੀ ਇਕਾਈ ਆ ਉਹਦੇ ਨਾਲ ਨਾਰਾਜ਼ ਚੱਲ ਰਹੇ ਨੇ, ਮੀਟਿੰਗਾਂ 'ਚ ਨਜ਼ਰ ਨਹੀਂ ਆ ਰਹੇ, ਤੇ ਅਸਤੀਫੇ ਦੀ ਚਰਚਾ ਵੀ ਚੱਲੇ,
ਬਿਲਕੁਲ ਬਿਲਕੁਲ, ਇਹ ਤੁਸੀਂ ਤੁਸੀਂ ਬੜਾ ਇਹ ਜ਼ਰੂਰੀ ਆ।
ਇੱਕ ਜ਼ਿਕਰ ਤੁਹਾਡਾ ਵੀ ਆ ਵੀ ਕਹਿੰਦੇ ਤੁਹਾਡੇ ਤੋਂ ਨਾਰਾਜ਼ ਨੇ।
ਨਹੀਂ, ਇਹ ਮੈਂ ਇਹ ਬਹੁਤ ਦੇਖੋ, ਜਾਖੜ ਸਾਹਿਬ ਨੇ ਨਾ ਜਿਹੜੇ, ਜਾਖੜ ਸਾਹਿਬ ਸਾਡੇ ਲਈ, ਸਮਾਜ ਲਈ ਇੱਕੋ ਇੰਸਟੀਚਿਊਟ ਨੇ।
ਤੁਹਾਡੇ ਤੋਂ ਨਾਰਾਜ਼ ਨੇ ਕਹਿੰਦੇ।
ਉਹ ਇਕੱਲੇ ਜੋ ਅੱਜ ਕੋਈ ਕਹਿ ਦੇਵੇ, ਠੋਕ ਵਜਾ ਕੇ ਮੈਂ ਕਹਿਣਾ ਇਹ ਗੱਲ, ਅੱਜ ਜਿਹੜੇ ਉਹਨਾਂ ਬਾਰੇ ਗੱਲਾਂ ਕਰਦੇ ਆ ਨਾ ਦੂਜੀਆਂ ਪਾਰਟੀਆਂ ਵਾਲੇ, ਇਹ ਕਾਂਗਰਸੀ, ਇਹ ਤਾਂ ਮਗਰ ਫਿਰਦੇ ਹੁੰਦੇ ਸੀ ਜਾਖੜ ਸਾਹਿਬ ਦੇ, ਮੈਂ ਪੈਰ ਫੜਦੇ ਦੇਖੇ ਆ। ਜਦੋਂ ਉਹ ਪ੍ਰਧਾਨ ਸੀ, ਸੀਐਲਪੀ ਲੀਡਰ ਸੀ, ਤਾਂ ਮਗਰ ਮਗਰ ਗੱਡੀਆਂ ਲਾਉਂਦੇ ਸੀ ਉਹਨਾਂ ਦੇ। ਅੱਜ ਜਿਹੜੇ ਗੱਲਾਂ ਕਰਦੇ ਆ, ਉਦੋਂ ਤਾਂ ਪ੍ਰਧਾਨ ਜੀ ਪ੍ਰਧਾਨ ਜੀ ਕਹਿ ਕੇ ਇਹਨਾਂ ਦਾ ਗਲਾ ਸੁੱਕਦਾ ਸੀ। ਤੇ ਮੈਂ ਇੱਕ ਗੱਲ ਹੋਰ ਕਹਿ ਦੇਵਾਂ, ਜਾਖੜ ਸਾਹਿਬ ਅਸੀਂ ਜਦੋਂ ਸਭ ਤੋਂ ਵੱਡਾ ਪ੍ਰੋਗਰਾਮ ਲੁਧਿਆਣੇ ਕਾਰਜਕਾਰਨੀ ਦਾ ਪ੍ਰੋਗਰਾਮ ਆਇਆ ਜੀ, ਸਾਡੇ ਮੰਡਲ ਪ੍ਰਧਾਨ ਤੋਂ ਲੈ ਕੇ ਡਿਸਟ੍ਰਿਕਟ ਦੇ ਸਾਰੀ ਬਾਡੀਆਂ, ਸਟੇਟ ਦੀ ਸਾਰੀ ਬਾਡੀ ਤੇ ਹਜ਼ਾਰਾਂ ਦੀ ਗਿਣਤੀ 'ਚ ਲੁਧਿਆਣੇ ਇਹ ਪ੍ਰੋਗਰਾਮ ਹੋਇਆ, ਜਿੱਥੇ ਭੁਪਿੰਦਰ ਯਾਦਵ ਜੀ ਆਏ ਸੀ, ਤੁਸੀਂ ਸਾਰੇ ਤੁਹਾਨੂੰ ਪਤਾ। ਸਭ ਤੋਂ ਵੱਡਾ ਪ੍ਰੋਗਰਾਮ ਉਹ ਸੀ ਤੇ ਸਾਰਾ ਦਿਨ ਅਸੀਂ ਲੁਧਿਆਣੇ, ਉਹ ਲੁਧਿਆਣੇ ਮੇਰੇ ਹੀ ਜਿਹੜਾ ਹਲਕਾ ਏ ਜਿੱਥੋਂ ਮੈਂ ਇਲੈਕਸ਼ਨ ਲੜਦਾ, ਉੱਥੇ ਉਹ ਕਰਵਾਇਆ ਸੀ ਤੇ ਜਾਖੜ ਸਾਹਿਬ ਤੇ ਮੈਂ ਸਾਰਾ ਦਿਨ ਰਹੇ। ਉਦੋਂ ਬਾਅਦ ਉਹਨਾਂ ਦੇ ਜਾਣਾ ਸੀ ਜਰਮਨ, ਉਹਨਾਂ ਦੇ ਪਰਿਵਾਰ ਆ, ਵਾਈਫ ਨੇ, ਉੱਥੇ ਉਹ ਚਲੇ ਗਏ। ਤੇ ਹਫਤਾ ਪਹਿਲਾਂ ਮੇਰੇ ਕੋਲ ਸੰਦੀਪ, ਅਸੀਂ ਕੋਈ ਇਸ਼ੂ ਸੀ, ਫੋਟੋ ਵੀ ਦੇਖ ਲਿਓ ਤੁਸੀਂ ਪੇਜ ਤੇ ਜਾਂ ਕਿਤੇ ਵੀ ਖਬਰਾਂ ਵੀ, ਤੇ ਮੈਨੂੰ ਇਨਵਾਈਟ ਕਰਨ ਆਏ ਸੀ ਨਵੰਬਰ 'ਚ, ਉਹਨਾਂ ਦਾ ਬਹੁਤ ਵੱਡਾ ਉੱਥੇ ਕੋਈ ਮੈਰਾਥਨ ਪ੍ਰੋਗਰਾਮ ਆ। ਇਸ ਕਰਕੇ ਇੱਕ ਜਦੋਂ ਜਨਰਲ ਸੈਕਟਰੀ ਇੰਚਾਰਜ ਰੂਪਾਨੀ ਸਾਹਿਬ ਨੇ ਇਹ ਗੱਲ ਕਹਿਤੀ ਵੀ ਇਹ ਬਿਲਕੁਲ ਅਫਵਾਹਾਂ ਏ, ਜੇ ਕੋਈ ਇੱਕ ਪ੍ਰੋਗਰਾਮ 'ਚ, ਦੋ ਪ੍ਰੋਗਰਾਮ 'ਚ ਜੇ ਕੋਈ ਨਹੀਂ ਆਇਆ, ਤੇ ਆਪਾਂ ਇਹ ਤਾਂ ਸਿਰਫ ਹਰਿਆਣੇ ਦੀ ਇਲੈਕਸ਼ਨ ਨੂੰ ਦੇਖ ਕੇ ਇਹ ਹਵਾ 'ਚ ਜਿਵੇਂ ਤੀਰ ਨਹੀਂ ਛੱਡਿਆ ਹੁੰਦਾ, ਉਹ ਕਿ ਇਹ ਇਹ ਗੱਲ ਪੈਦਾ ਹੀ ਕਿਉਂ ਹੋਈ, ਆਈ ਕਿੱਥੋਂ ਇਹ ਗੱਲ? ਇਹ ਜਾਣ ਬੁੱਝ ਕੇ ਹਰਿਆਣਾ ਇਲੈਕਸ਼ਨ ਦੇ ਵਿੱਚ ਦੇਖ ਕੇ ਉਹ ਜਾਟ ਵੋਟ ਨੂੰ ਸਭ ਨੂੰ ਕਿਤੇ ਨਾ ਕਿਤੇ ਡੈਂਟ ਪਾਉਣ ਦੀ ਇਹ ਕੋਸ਼ਿਸ਼ ਆ। ਦੂਜੀ ਗੱਲ, ਬੀਜੇਪੀ 'ਚ ਇਸ ਤਰੀਕੇ ਨਾਲ ਕੋਈ ਖੈਰ ਬਣਦਾ ਨਹੀਂ। ਇਹ ਪ੍ਰਧਾਨ ਮੰਤਰੀ ਜੀ, ਨੱਡਾ ਸਾਹਿਬ, ਅਮਿਤ ਸ਼ਾਹ ਜੀ ਤੇ ਸੰਗਠਨ, ਤੇ ਜੇ ਮੈਂ ਕੋਈ ਕਹਿ ਸਕਦਾ ਜੇ ਪੰਜਾਬ ਚੋਂ ਜੇ ਕਿਸੇ ਨੂੰ ਪਾਰਟੀ, ਕਿਉਂਕਿ ਪ੍ਰੈਜ਼ੀਡੈਂਟ ਤੋਂ ਬਗੈਰ ਜਿਹੜਾ ਪਾਰਟੀ ਪ੍ਰੈਜ਼ੀਡੈਂਟ ਹੋਵੇ ਕਿਸੇ ਵੀ ਪਾਰਟੀ ਦਾ, ਮੈਂ ਕਹਿਣਾ, ਮੈਂ ਪਰ ਬੀਜੇਪੀ ਦਾ ਤਾਂ ਮੈਂ ਕਹਿਣਾ, ਮੈਂ ਦੇਖਿਆ ਇੰਨਾ ਇੱਥੇ ਸਿੱਧਾ ਰੂਲ ਆ, ਆ ਪ੍ਰਧਾਨ ਜੀ ਬੈਠੇ ਆ, ਪੱਤਾ ਨਹੀਂ ਹਿੱਲ ਸਕਦਾ, ਪੱਤਾ ਵੀ। ਇਸ ਕਰਕੇ ਜੇ ਮੈਂ ਕੋਈ ਮੰਤਰੀ ਪੰਜਾਬ ਚੋਂ ਬਣਿਆ ਤਾਂ ਉਹ ਜਾਖੜ ਸਾਹਿਬ ਦੀ ਰਾਏ ਨਾਲ, ਉਹਨਾਂ ਦੇ ਪੁੱਛੇ ਨਾਲ, ਸਹਿਮਤੀ ਨਾਲ ਉਹਨਾਂ ਦੇ ਬਣਿਆ। ਤੇ ਮੇਰੇ ਇਹ ਮੈਂ ਗੱਲਾਂ ਕਰਦਾ ਜਾਂ ਤੁਸੀਂ ਪੁੱਛ ਲਿਆ, ਇਹ ਗੱਲਾਂ ਬੜੀਆਂ ਲਾਈਨ ਜੀ, ਪਰ ਉਹ ਉਹ ਫਿਰ ਖਬਰ ਬਣੇ ਬਣੂ ਕਿਵੇਂ? ਇਸ ਕਰਕੇ ਜਾਖੜ ਸਾਹਿਬ ਜੇ ਮੇਰੇ ਨਾਲ ਗੱਲ ਕਰਾਂ, ਸਾਡੇ ਤਾਂ ਬਹੁਤ ਤਿੰਨ ਪੀੜ੍ਹੀਆਂ ਦੇ ਸੰਬੰਧ ਨੇ। ਇਹ ਗੱਲਾਂ ਉਦੋਂ ਬਾਅਦ ਪਤਾ ਨਹੀਂ ਕਿੰਨੇ ਕੁ ਅਸੀਂ ਪ੍ਰੋਗਰਾਮ ਕਰ ਲਏ, ਕਿੰਨੇ ਕੁ ਅਸੀਂ ਉਦੋਂ ਬਾਅਦ ਫੰਕਸ਼ਨ ਕਰ ਲਏ, ਤੇ ਜਾਖੜ ਸਾਹਿਬ ਤੁਹਾਡੇ ਮੂਹਰੇ ਆ ਕੇ ਜਿੱਦਣ ਆਉਣਗੇ ਉਦਣ ਤੁਸੀਂ ਜਵਾਬ ਲੈ ਲਿਓ, ਤੇ ਤੁਹਾਨੂੰ ਪਤਾ ਹੀ ਹੈ ਫਿਰ ਜਵਾਬ ਦੇਣ ਚੋਂ ਸਾਹਿਬ ਕਿੰਨੇ ਕੁ ਬਾਕੀਆਂ ਨੂੰ ਮਤਲਬ ਫਿਰ ਮੂਹਰੇ ਟਿਕਦਾ ਨਹੀਂ ਹੁੰਦਾ ਕੋਈ ਉਹਨਾਂ ਦੇ ਜਵਾਬ ਤੇ।
ਤੁਹਾਨੂੰ ਕਿਉਂ ਲੱਗਦਾ ਵੀ ਇਹ ਕਿਉਂ ਚਰਚਾ ਨਿਕਲ ਗਈ? ਔਰ ਉਸ ਤੋਂ ਬਾਅਦ ਕਾਂਗਰਸੀਆਂ ਦਾ ਬਿਆਨ ਜਿਹੜਾ ਸੀਗਾ ਪ੍ਰਤਾਪ ਸਿੰਘ ਬਾਜਵਾ ਦਾ ਔਰ ਨਾਲ ਹੀ ਰਾਜਾ ਵੜਿੰਗ ਦਾ।
ਹਰਿਆਣਾ ਇਲੈਕਸ਼ਨ, ਹਰਿਆਣਾ ਇਲੈਕਸ਼ਨ ਨਾਲੇ ਉਹਨਾਂ ਨੂੰ ਕੀ ਲੈਣਾ ਦੇਣਾ ਯਾਰ, ਉਹ ਆਪਣੀ ਪਾਰਟੀ ਸਾਡੀ, ਉਹ ਪੋਲੀਟੀਕਲ ਬੰਦੇ ਦੂਜੀ ਪਾਰਟੀ ਬਾਰੇ ਉਹਨਾਂ ਨੂੰ ਉਹਨਾਂ ਨੂੰ ਕੀ ਲੈਣਾ ਦੇਣਾ। ਇਸ ਕਰਕੇ ਉਹ ਸਾਡਾ ਕੰਮ ਆ, ਸਾਡੀ ਪਾਰਟੀ ਦੇ ਪ੍ਰਧਾਨ ਨੇ, ਉਹ ਸਾਡੀ ਪਾਰਟੀ ਨੇ ਦੇਖਣਾ, ਪ੍ਰਧਾਨ ਜੀ ਨੇ ਦੇਖਣਾ ਵੀ ਕੀ ਚੱਲਦਾ। ਇੱਕ ਇੱਕ ਖਬਰ ਚਲਵਾ ਕੇ ਆਪ ਹੀ ਖਬਰ ਆਪ ਹੀ ਪੁੱਛਣ ਲੱਗ ਜਾਂਦੇ, ਆਪ ਹੀ ਖਬਰ ਚਲਾ ਦਿੰਦੇ ਆ। ਜਦੋਂ ਸਾਡੇ ਪ੍ਰਦੇਸ਼ ਨੇ, ਸਾਡੇ ਰੂਪਾਨੀ ਸਾਹਿਬ ਜਿਹੜੇ ਇੰਚਾਰਜ ਨੇ, ਉਹਨਾਂ ਨੇ ਆ ਕੇ ਇਹ ਗੱਲ ਕਰਤੀ ਵੀ ਭਾਈ ਉਹ ਦਿੱਲੀ 'ਚ ਨੇ, ਕੋਈ ਕੰਮ ਸੀ। ਹੁਣ ਜੇ ਉਹਨਾਂ ਤੇ ਵੀ ਨਹੀਂ ਆਪਾਂ ਨੂੰ ਵਿਸ਼ਵਾਸ, ਫਿਰ ਮੈਨੂੰ ਨਹੀਂ ਸਮਝ ਆਉਂਦੀ ਫਿਰ ਆਪਣਾ ਆਪਾਂ ਕਿੱਥੇ ਕੁ ਜਾ ਕੇ ਇਹ ਚੀਜ਼ਾਂ ਨੂੰ। ਦੂਜੀ ਗੱਲ ਇੱਕ ਮੰਦਭਾਗੀ, ਤੁਸੀਂ ਸਵਾਲ ਕੀਤਾ, ਮੈਂ ਦੇਖ ਕੇ ਅੱਜ ਹੈਰਾਨ ਆ ਜਿਸ ਤਰੀਕੇ ਨਾਲ ਖਬਰਾਂ ਜੋ ਨਿਕਲ ਕੇ ਪੰਚਾਇਤੀ ਇਲੈਕਸ਼ਨਾਂ 'ਚ ਆ ਰਹੀਆਂ। ਇੱਕ ਤਾਂ ਇਹ ਇੰਡੀ ਅਲਾਇੰਸ ਦੋਨੋਂ ਇਕੱਠੇ ਆ, ਡਰਾਮਾ ਕਰ ਰਹੇ ਆ। ਦੂਜਾ, ਇਹ ਜਿੰਨੇ ਵੱਡੇ ਲੀਡਰ ਜੋ ਕੱਲ ਦੇਖਿਆ ਏ, ਇਹ ਮੈਸੇਜ ਕੀ ਦੇ ਰਹੇ ਆਪਾਂ? ਪ੍ਰਧਾਨ ਜੀ, ਆਪੋਜੀਸ਼ਨ ਲੀਡਰ, ਬੜੇ ਬੜੇ ਹੋਰ, ਉਹਨਾਂ ਨੂੰ ਤਾਂ ਮੈਂ ਖੈਰ ਨਾਂ ਹੀ ਨਹੀਂ ਲੈਣਾ ਚਾਹੁੰਦਾ। ਜੋ ਗੁਰਦਾਸਪੁਰ ਦੇ ਵਿੱਚ ਇੱਕ ਆਫੀਸਰ, ਇੱਕ ਡਿਪਟੀ ਕਮਿਸ਼ਨਰ, ਉਹਦੇ ਨਾਲ ਕਿਸ ਤਰੀਕੇ ਨਾਲ ਭੱਦੀ ਸ਼ਬਦਾਵਲੀ ਵਰਤ ਰਹੇ ਆ, ਮੈਂ ਹੈਰਾਨ ਆ। ਜੇ ਇਹੋ ਜਿਹੇ ਲੀਡਰ ਇਹ ਲੋਕ ਇਹਨਾਂ ਨੂੰ ਜਿਹੜਿਆਂ ਨੂੰ ਚੁਣਦੇ ਆ, ਮੈਂ ਕਹਿੰਦਾ ਉਹਨਾਂ ਲਈ ਵੀ ਕੱਲ ਹੈਰਾਨਗੀ ਹੋਊਗੀ। ਉਹ ਡੀਸੀ ਨੂੰ ਕਹਿ ਰਹੇ ਆ, ਯਾਰ ਡੀਸੀ ਤਾਂ ਇੱਕ ਸਾਡੇ ਲਈ ਇੱਕ ਲੋਕਾਂ ਦੇ ਕੰਮ ਕਰਨ ਲਈ ਉਹ ਲੱਗੇ ਹੁੰਦੇ ਆ, ਤੇ ਤੁਸੀਂ ਧਮਕਾ ਰਹੇ ਹੋ ਜਾ ਕੇ ਉਹਨਾਂ ਨੂੰ, ਧਮਕੀਆਂ ਦੇ ਰਹੇ ਹੋ। ਇਸ ਕਰਕੇ ਮੈਂ ਤਾਂ ਇਹ ਚੱਕ ਕਹੂੰਗਾ ਵੀ ਇਹਦੇ ਉੱਤੇ ਇਲੈਕਸ਼ਨ ਕਮਿਸ਼ਨ ਨੂੰ ਅਫਸਰਾਂ ਨੂੰ ਧਮਕਾਉਣ ਦੇ ਲਈ, ਕਿਉਂਕਿ ਆਮ ਆਦਮੀ ਤੇ ਇਕੱਠੇ ਹੀ ਨੇ, ਇਹ ਤਾਂ ਰਲੇ ਹੋਏ, ਇਹਨਾਂ ਨੇ ਤਾਂ ਕੁਝ ਕਰਨਾ ਨਹੀਂ, ਪਰ ਮੈਂ ਜ਼ਰੂਰ ਕਹੂੰਗਾ ਵੀ ਇਸ ਇਲੈਕਸ਼ਨ ਕਮਿਸ਼ਨ ਨੂੰ ਇਹ ਤੇ ਜਲਦੀ ਤੋਂ ਜਲਦੀ ਜਿਹੜਾ ਇੱਕ ਅਫਸਰਾਂ ਨੂੰ ਧਮਕਾਇਆ ਗਿਆ, ਅਫਸਰਾਂ ਨੂੰ ਇਹ ਕਿਹਾ ਗਿਆ ਵੀ ਤੇਰੇ ਬਾਪ ਦਾ ਦਫ਼ਤਰ, ਇਸ ਤਰੀਕੇ ਨਾਲ ਇੱਕ ਜੇ ਆਈਏਐਸ ਆਫੀਸਰ ਤੇ ਵੀ ਜੇ ਇਲੈਕਸ਼ਨ ਕਮਿਸ਼ਨ ਇਹ ਤੋਹੀਨ ਇੱਕ ਮਤਲਬ ਆਣਾ ਹੀ ਨਹੀਂ ਕੋਈ, ਉਹਨਾਂ ਦੀ ਬੋਲੀ, ਉਹਨਾਂ ਦੀ ਭਾਸ਼ਾ, ਮੈਨੂੰ ਤੁਸੀਂ ਦੱਸ ਦਿਓ ਵੀ ਉਹ ਸੱਭਿਅਕ ਸੀ? ਇਹ ਗੱਲਾਂ ਚੰਗੀਆਂ ਹੈ ਵੀ ਤੇਰੀ ਐਸੀ ਤੈਸੀ ਦੇ ਦਾਂਗੇ, ਤੈਨੂੰ ਐ ਬਣਾ ਦਾਂਗੇ, ਤੈਨੂੰ ਆਹ ਬਣਾ ਦਾਂਗੇ, ਸਾਡੀ ਸਰਕਾਰ ਆ ਗਈ ਉਦੋਂ ਬਾਅਦ ਤੈਨੂੰ ਦੇਖਾਂਗੇ। ਕਰ ਕੀ ਰਹੇ ਆ ਇਹ? ਕੀ ਗੁੰਡਾਗਰਦੀ ਕਰ ਰਹੇ ਆ? ਇਸ ਕਰਕੇ ਇਹਨਾਂ ਦੇ ਉੱਤੇ ਬਹੁਤ ਸਖਤ ਕਾਰਵਾਈ, ਜਿੰਨੇ ਵੀ ਲੋਕ ਉੱਥੇ ਐਮਐਲਏ ਜਾਂ ਜਿਹੜੇ ਵੀ ਲੋਕ ਬੈਠੇ ਸੀ ਉੱਥੇ, ਉਹਨਾਂ ਤੇ ਇਲੈਕਸ਼ਨ ਕਮਿਸ਼ਨ ਨੂੰ ਬਹੁਤ ਸਖਤ ਕਾਰਵਾਈ ਕਰਨੀ ਚਾਹੀਦੀ ਹੈ। ਮੈਂ ਤਾਂ ਇਹ ਕਹੂੰਗਾ ਵੀ ਇਹੋ ਜਿਹੇ ਲੋਕ ਐਮਐਲਏ, ਐਲਓਪੀ, ਐਮਪੀ ਬਣਨ ਦੇ ਲਾਇਕ ਨਹੀਂ ਕਿ ਜਿਨ੍ਹਾਂ ਨੂੰ ਆਪਣੀ ਬੋਲੀ ਤੇ, ਆਪਣੇ ਆਪ ਤੇ, ਆਪਣੇ ਗੁੱਸੇ ਤੇ ਕੰਟਰੋਲ ਨਹੀਂਗਾ। ਉਹ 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 ਲੋਕਾਂ ਨੂੰ ਕੀ ਸੇਧ ਦੇਣਗੇ ਬਈ? ਉਹ ਲੋਕਾਂ ਨੂੰ ਕੀ ਸਿਖਾਉਣਗੇ? ਇਸ ਕਰਕੇ ਇਹ ਇਹੋ ਜਿਹੇ ਲੀਡਰਾਂ ਦਾ, ਇਹਨਾਂ ਦਾ ਸਮਾਜ ਦੇ ਵਿੱਚ ਵੀ ਜੋ ਇਹ ਗੰਦ ਜ਼ਹਿਰ ਘੋਲ ਰਹੇ ਆ, ਇਹਨਾਂ ਨੂੰ ਇਲੈਕਸ਼ਨ ਕਮਿਸ਼ਨ ਨੂੰ ਸਬਕ ਸਿਖਾਉਣਾ ਚਾਹੀਦਾ। ਇਹੋ ਜਿਹੇ ਲੋਕ ਬਿਲਕੁਲ ਵੀ ਇਹੋ ਜਿਹੀ ਹਿੰਮਤ ਨਾ ਕਰਨ ਵੀ ਉਹ ਇਹੋ ਜਿਹੀਆਂ ਗੱਲਾਂ ਜਿਹੜੀਆਂ ਏ ਸਮਾਜ ਦੇ ਵਿੱਚ ਉਹਨਾਂ ਦੀਆਂ ਆਉਣ। ਇਹ ਤਾਂ ਡਰਪੋਕ ਲੋਕ ਨੇ ਜਿਹੜੀਆਂ ਇਹੋ ਜਿਹੀਆਂ ਗੱਲਾਂ ਕਰਦੇ ਆ, ਕਾਇਰ ਨੇ, ਮੈਂ ਕਮਜ਼ੋਰ ਨੇ ਜਿਹੜੇ ਡਰਾਉਂਦੇ ਆ, ਆਪਣੇ ਅਹੁਦਿਆਂ ਨਾਲ ਡਰਾਉਂਦੇ ਆ। ਇਹਨਾਂ ਨੂੰ ਅਹੁਦੇ ਮਿਲਣੇ ਹੀ ਨਹੀਂ ਚਾਹੀਦੇ।